ਭਾਈ ਆਲਮ ਸਿੰਘ ਨੱਚਣਾ ਜੀ ਸਾਹਿਬ ਦੇ ਗੜਵਈ ਹੋਏ ਨੇ। ਸਤਿਗੁਰੂ ਮਹਾਰਾਜ ਜੀ ਨੇ ਕਿਹਾ ਸੀ, ਭਾਈ ਆਲਮ ਸਿੰਘਾ, ਆਹ ਲੈ ਬੰਦੂਕ ਤੇ ਮਮਟੀ ਦੇ ਉੱਪਰ ਚੜ੍ਹ ਜਾ, ਮੁਗਲਾਂ ਵੱਲ ਤੂੰ ਨਿਸ਼ਾਨਾ ਦਾਗੀ ਜਾਈਂ। ਹੱਸ ਕੇ ਭਾਈ ਆਲਮ ਸਿੰਘ ਕਹਿਣ ਲੱਗਾ, ਏ ਸਤਿਗੁਰੂ ਮਹਾਰਾਜ ਜੀ, ਨਾ ਤੇ ਕਿਤੇ ਬਰੂਦ ਹੈ ਤੇ ਨਾ ਕਿਤੇ ਗੋਲੀ ਹੈ, ਇਹ ਚੱਲਣੀ ਕਿੱਦਾਂ ਹੈ? ਸਤਿਗੁਰੂ ਮਹਾਰਾਜ ਜੀ ਕਹਿੰਦੇ, ਆਲਮ ਸਿੰਘ, ਅੱਜ ਇਹਨੂੰ ਤੂੰ ਏਦਾਂ ਹੀ ਚੱਲਦਾ ਵੇਖੇਂਗਾ। ਸਤਿਨਾਮ ਵਾਹਿਗੁਰੂ ਕਹਿ ਕੇ ਤੂੰ ਉਹ ਜਿਹੜਾ ਘੋੜਾ ਨਾ ਦੱਬੀ ਜਾਈਂ, ਦੱਬੀ ਜਾਈਂ। ਮਮਟੀ ਤੇ ਚੜ੍ਹ ਗਿਆ ਭਾਈ ਆਲਮ ਸਿੰਘ। ਉਹ ਸਤਿਨਾਮ ਵਾਹਿਗੁਰੂ ਕਹਿ ਕੇ ਤੇ ਉਹ ਘੋੜਾ ਦੱਬੀ ਜਾਂਦਾ ਹੈ, ਕਹਿੰਦੇ ਆਪ ਹੀ ਜਿਹੜੀ ਉਹ ਗੋਲੀ ਚੱਲਦੀ ਹੈ। ਭਾਵਨਾ ਹੈ ਨਾ, ਸਾਡੀ ਭਾਵਨਾ ਨਾ, ਗਿਆਨ ਦੇ ਅੱਗਿਓਂ ਗੁਰੂ ਕਰ ਕੀ ਨਹੀਂ ਸਕਦਾ, ਸਭ ਕੁਝ ਕਰ ਸਕਦਾ ਹੈ। ਕਹਿੰਦੇ ਭਾਈ ਆਲਮ ਸਿੰਘ ਦੋਨੇ ਸਾਹਿਬਜ਼ਾਦੇ ਸ਼ਹੀਦੀ ਪਾ ਗਏ। ਭਾਈ ਆਲਮ ਸਿੰਘ ਮਮਟੀ ਦੇ ਥੱਲੇ ਉਤਰੇ, ਸਤਿਗੁਰੂ ਮਹਾਰਾਜ ਜੀਆਂ ਕੋਲ ਚਲੇ ਗਏ, ਹੱਥ ਵਿੱਚ ਬੰਦੂਕ ਹੈ। ਕਹਿਣ ਲੱਗੇ, ਸਤਿਗੁਰੂ ਮਹਾਰਾਜ ਜੀ, ਆਗਿਆ ਦਿਓ, ਮੈਂ ਵੀ ਜੰਗ ਵਿੱਚ ਜਾਵਾਂ। ਸਾਹਿਬ ਜੀ ਕਹਿੰਦੇ, ਕੀ ਗੱਲ ਭਾਈ ਆਲਮ ਸਿੰਘਾ, ਬੰਦੂਕ ਦੇ ਵਿੱਚੋਂ ਗੋਲੀਆਂ ਨਹੀਂ ਚੱਲਦੀਆਂ? ਕਹਿਣ ਲੱਗਾ ਜੀ, ਗੋਲੀਆਂ ਤੇ ਚੱਲਦੀਆਂ ਨੇ, ਪਰ ਸਵਾਦ ਜਿਹਾ ਨਹੀਂ ਆ ਰਿਹਾ। ਜਿਵੇਂ ਬਾਬਾ ਅਜੀਤ ਸਿੰਘ ਸਾਹਿਬ ਜੀ ਲੜੇ ਨੇ ਮੈਦਾਨੇ ਜੰਗ ਵਿੱਚ, ਬਾਬਾ ਜੁਝਾਰ ਸਿੰਘ ਜੀ ਲੜੇ ਨੇ ਨਾ, ਮੇਰਾ ਵੀ ਜੀ ਕਰਦਾ ਮੈਂ ਵੀ ਮੈਦਾਨੇ ਜੰਗ ਵਿੱਚ ਜਾਵਾਂ। ਇੱਥੋਂ ਉੱਥੋਂ ਗੋਲੀਆਂ ਚਲਾਉਣੀਆਂ ਸੌਖੀਆਂ ਬੜੀਆਂ ਜਾਪਦੀਆਂ। ਮੈਂ ਮੈਦਾਨੇ ਜੰਗ ਵਿੱਚ ਜੂਝਾਂ ਤੇ ਸ਼ਹੀਦੀ ਪਾਵਾਂ। ਚਾਅ ਸੀ ਉਹਨਾਂ ਨੂੰ ਸ਼ਹੀਦ ਹੋਣ ਦਾ। ਕਹਿੰਦੇ, ਵਾਹ ਬਈ ਵਾਹ ਆਲਮ ਸਿਆਂ, ਤੂੰ ਸਾਡੇ ਨਾਲ ਰਿਹਾ ਹੈ ਨਾ, ਸਾਨੂੰ ਜਲ ਪਾਣੀ ਛਕਾਉਂਦਾ ਰਿਹਾ ਹੈ, ਤੈਂ ਬੜਾ ਇੱਕ ਕਮਾਈ ਕੀਤੀ ਹੈ, ਜਾ, ਤੈਨੂੰ ਥਾਪੜਾ ਦਿੰਦਿਆਂ ਤੇਰੀ ਪਿੱਠ ਨਹੀਂ ਲੱਗੇਗੀ।